ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਜਿਹੜੀ ਸੱਚੀ ਘਟਨਾ ਤੁਹਾਨੂੰ ਸੁਣਾਉਣ ਜਾ ਰਹੇ ਹਾਂ, ਇਹ ਹਰਿਆਣਾ ਦੀ ਹੈ। ਇਹ ਸੁਣ ਕੇ ਤੁਹਾਡਾ ਇੱਕ ਵਾਰੀ ਦਿਲ ਜ਼ਰੂਰ ਦਹਿਲ ਜਾਏਗਾ ਤੇ ਤੁਸੀਂ ਸੋਚਣ ਤੇ ਮਜਬੂਰ ਹੋ ਜਾਓਗੇ ਕਿ ਦੁਨੀਆ ਦੇ ਵਿੱਚ ਇਹ ਕੁਝ ਵੀ ਹੋ ਸਕਦਾ ਹੈ। ਤਾਂ ਅੱਜ ਜਿਹੜੀ ਸੱਚੀ ਘਟਨਾ ਦੀ ਅਸੀਂ ਗੱਲ ਕਰਨ ਜਾ ਰਹੇ ਹਾਂ, ਇਹ ਹੈ ਹਰਿਆਣਾ ਦੀ, ਹਰਿਆਣਾ ਦੇ ਜ਼ਿਲ੍ਹਾ ਰੋਹਤਕ ਦੇ ਪਿੰਡ ਕਬੂਲਪੁਰ ਦੀ। ਤਾਂ ਗੱਲ ਕਰ ਰਹੇ ਹਾਂ 15 ਸਤੰਬਰ 2009 ਦੀ। ਤਾਂ ਇਸ ਦਿਨ ਪਿੰਡ ਕਬੂਲਪੁਰ ਦੇ ਵਿੱਚ ਜੋ ਇੱਕ ਵਿਅਕਤੀ ਸੀ ਜਿਸ ਦਾ ਨਾਂ ਸੀ ਤਕਦੀਰ ਸਿੰਘ। ਪੇਸ਼ੇ ਵਜੋਂ ਉਹ ਅਧਿਆਪਕ ਸੀ, ਪਰ ਹੁਣ ਉਹ ਰਿਟਾਇਰ ਹੋ ਚੁੱਕਾ ਸੀ। ਉਸ ਦੀ ਉਮਰ ਲਗਭਗ 62-63 ਸਾਲ ਸੀ। ਤਾਂ ਸਵੇਰ ਨੂੰ ਆਪਣੇ ਪਸ਼ੂਆਂ ਦੇ ਬਾੜੇ ਵਿੱਚੋਂ ਨਿਕਲ ਕੇ ਉਹ ਆਪਣੇ ਘਰ ਵੱਲ ਆਉਂਦਾ ਹੈ। ਤਾਂ ਜਦ ਘਰੇ ਆ ਕੇ ਦੇਖਦਾ ਹੈ ਤਾਂ ਕੋਈ ਦਰਵਾਜ਼ਾ ਨਹੀਂ ਖੋਲ੍ਹਦਾ, ਦਰਵਾਜ਼ਾ ਅੰਦਰੋਂ ਲੱਗਾ ਹੁੰਦਾ ਹੈ, ਪਰ ਥੋੜ੍ਹਾ ਜਿਹਾ ਉਹ ਧੱਕਾ ਮਾਰਦਾ ਹੈ ਤਾਂ ਦਰਵਾਜ਼ਾ ਖੁੱਲ੍ਹ ਜਾਂਦਾ ਹੈ। ਤਾਂ ਜਿਵੇਂ ਹੀ ਉਹ ਅੰਦਰ ਜਾਂਦਾ ਹੈ, ਉਹ ਦੇਖਦਾ ਹੈ ਕਿ ਉਸ ਦਾ ਬੇਟਾ ਜਿਸ ਦਾ ਨਾਮ ਸੁਰਿੰਦਰ ਸੀ, ਉਹ ਮੰਜੇ ਉੱਤੇ ਲੇਟਿਆ ਹੋਇਆ ਸੀ ਤੇ ਕੋਲ ਹੀ ਉਸ ਦੀ ਪਤਨੀ ਪ੍ਰੋਮਿਲਾ ਉਹ ਵੀ ਲੇਟੀ ਹੋਈ ਸੀ। ਤਾਂ ਇਹ ਦੇਖ ਕੇ ਉਹ ਥੋੜ੍ਹਾ ਗੁੱਸੇ ਵਿੱਚ ਆ ਜਾਂਦਾ ਹੈ ਤੇ ਉਹ ਕਹਿੰਦਾ ਹੈ ਕਿ ਦਿਨ ਚੜ੍ਹ ਆਇਆ ਤੇ ਇਹਨਾਂ ਨੂੰ ਹਜੇ ਤੱਕ ਵੀ ਜਾਗ ਨਹੀਂ ਖੁੱਲ੍ਹੀ। ਪਰ ਉਸਦੇ ਇਹ ਬੋਲ ਸੁਣੇ ਤੇ ਵੀ ਕੋਈ ਨਹੀਂ ਉੱਠਦਾ, ਤਾਂ ਉਸ ਨੂੰ ਥੋੜ੍ਹਾ ਹੋਰ ਗੁੱਸਾ ਆ ਜਾਂਦਾ ਹੈ। ਉਹ ਆਪਣੇ ਬੇਟੇ ਨੂੰ ਆਵਾਜ਼ ਮਾਰਦਾ ਹੈ ਤਾਂ ਉਸਦੀ ਇਹ ਆਵਾਜ਼ ਸੁਣ ਕੇ ਵੀ ਉਹ ਨਹੀਂ ਉੱਠਦਾ। ਤਾਂ ਫਿਰ ਉਹ ਕੋਲ ਜਾਂਦਾ ਹੈ, ਉਸ ਨੂੰ ਹੱਥ ਹਿਲਾ ਕੇ ਉਠਾਉਣ ਦੀ ਕੋਸ਼ਿਸ਼ ਕਰਦਾ ਹੈ, ਪਰ ਜਦੋਂ ਉਹਨੂੰ ਹੱਥ ਹਿਲਾਉਂਦਾ ਹੈ ਤਾਂ ਉਹਨੂੰ ਮਹਿਸੂਸ ਹੁੰਦਾ ਕਿ ਉਹਦੀ ਨਬਜ਼ ਨਹੀਂ ਚੱਲ ਰਹੀ ਸੀ। ਤਾਂ ਕੋਲ ਪਈ ਉਸਦੀ ਨੂੰਹ ਜਾਣੀ ਉਸਦੇ ਬੇਟੇ ਦੀ ਪਤਨੀ ਪ੍ਰੋਮਿਲਾ ਕੋਲ ਜਾਂਦਾ ਹੈ। ਜਦੋਂ ਉਸ ਨੂੰ ਚੈੱਕ ਕਰਦਾ ਤਾਂ ਉਹਦੀ ਵੀ ਨਬਜ਼ ਨਹੀਂ ਚੱਲ ਰਹੀ ਹੁੰਦੀ। ਇਹ ਦੇਖ ਕੇ ਉਹ ਘਬਰਾ ਜਾਂਦਾ ਹੈ, ਉਹਨੂੰ ਹੱਥਾਂ ਪੈਰਾਂ ਦੀ ਪੈ ਜਾਂਦੀ ਹੈ। ਤਾਂ ਫਿਰ ਉਹ ਜਿੰਨਾ ਉਹਦਾ ਜ਼ੋਰ ਲੱਗਿਆ ਜਾਂ ਜਿੰਨੇ ਜ਼ੋਰ ਨਾਲ ਉਹ ਚੀਕ ਸਕਿਆ, ਉਹ ਚੀਕਣ ਲੱਗਦਾ ਹੈ। ਉਹਦੀ ਅੱਖਾਂ 'ਚ ਹੰਝੂ ਆ ਜਾਂਦੇ ਨੇ। ਇਹ ਸੁਣ ਕੇ ਆਲੇ ਦੁਆਲੇ ਦੇ ਲੋਕ ਦੌੜ ਆਉਂਦੇ ਨੇ, ਪਿੰਡ ਦੇ ਹੋਰ ਸਾਰੇ ਲੋਕ ਉਹਨਾਂ ਦੇ ਉੱਥੇ ਪਹੁੰਚ ਜਾਂਦੇ ਨੇ। ਇਹ ਮੰਜ਼ਰ ਦੇਖ ਕੇ ਸਾਰਿਆਂ ਦੀ ਅੱਖਾਂ ਦੇ ਵਿੱਚ ਹੰਝੂ ਸੀ। ਤਾਂ ਹੁਣ ਇੱਥੇ ਦਾ ਮੰਜ਼ਰ ਦੇਖ ਕੇ ਹਰ ਕੋਈ ਸੋਚਣ ਲਈ ਮਜਬੂਰ ਸੀ, ਹਰ ਕੋਈ ਸੋਗ ਦੇ ਮਾਹੌਲ ਦੇ ਵਿੱਚ ਸੀ। ਤਾਂ ਹੁਣ ਪੁਲਿਸ ਨੂੰ ਸੂਚਿਤ ਕੀਤਾ ਜਾਂਦਾ ਹੈ। ਤਾਂ 7:15 ਦੇ ਆਸ-ਪਾਸ ਪੁਲਿਸ ਉੱਥੇ ਪਹੁੰਚ ਜਾਂਦੀ ਹੈ ਤੇ ਪੂਰੇ ਜ਼ਿਲ੍ਹੇ ਦੇ ਵਿੱਚ ਵਾਇਰਲੈਸ ਕਰ ਦਿੱਤਾ ਜਾਂਦਾ ਹੈ ਕਿ ਇਸ ਪਿੰਡ ਦੇ ਵਿੱਚ ਇੱਕ ਜਾਂ ਦੋ ਨਹੀਂ ਬਲਕਿ 7 ਕਤਲ ਹੋ ਗਏ ਹਨ। ਤਾਂ ਹੁਣ ਇਹ ਚੀਜ਼ ਸੁਣ ਕੇ ਉੱਥੋਂ ਦੇ SHO Pritam Singh, sub inspector Baljit Singh, ASI Ramchandra ਤੇ ASI Darshan Singh ਉੱਥੇ ਭਾਰੀ ਪੁਲਿਸ ਬਲ ਨਾਲ ਪਹੁੰਚ ਜਾਂਦੇ ਹਨ। ਤਾਂ ਹੁਣ ਨਾਲ ਹੀ FSL team, forensic team ਅਤੇ ਡੌਗ ਸਕੁਐਡ ਦੀ ਟੀਮ ਉੱਥੇ ਪਹੁੰਚ ਜਾਂਦੀ ਹਨ ਤੇ ਸਾਰੇ ਆਪਣੇ ਆਪਣੇ ਕੰਮ ਵਿੱਚ ਲੱਗ ਜਾਂਦੇ ਹਨ। ਤਾਂ ਉਹ ਦੇਖਦੇ ਹਨ ਕਿ ਵਿਹੜੇ ਦੇ ਵਿੱਚ ਇੱਕ ਮੰਜਾ ਪਿਆ ਹੈ ਤੇ ਉਸ ਦੇ ਉੱਪਰ ਦੋ ਲਾਸ਼ਾਂ ਪਈਆਂ ਹਨ, ਜਿਨ੍ਹਾਂ ਵਿੱਚੋਂ ਇੱਕ ਸੁਰਿੰਦਰ ਜੋ ਕਿ 40 ਸਾਲ ਦਾ ਸੀ ਤੇ ਦੂਸਰੀ ਲਾਸ਼ ਉਸਦੀ ਪਤਨੀ ਪ੍ਰੋਮਿਲਾ, ਜਿਸ ਦੀ ਉਮਰ 35 ਸਾਲ ਸੀ। ਤਾਂ ਇਸ ਤੋਂ ਬਾਅਦ ਉਹ ਅੱਗੇ ਇੱਕ ਕਮਰੇ ਵਿੱਚ ਜਾਂਦੇ ਹਨ। ਤਾਂ ਕਮਰੇ ਦੇ ਵਿੱਚ ਦੇਖਦੇ ਨੇ ਉਹ ਕਿ ਚਾਰ ਬੱਚੇ ਸੀ। ਇੱਕ ਦਾ ਨਾਮ ਅਰਵਿੰਦ ਸੀ, ਜਿਸ ਦੀ ਉਮਰ 18 ਸਾਲ ਸੀ, ਇੱਕ ਲੜਕੀ ਮੋਨਿਕਾ 14 ਸਾਲ, ਇੱਕ ਸੋਨਿਕਾ 11 ਸਾਲ ਤੇ ਇਸ ਤੋਂ ਇਲਾਵਾ ਇੱਕ ਲੜਕਾ ਵਿਸ਼ਾਲ, ਜਿਸ ਦੀ ਉਮਰ 8 ਸਾਲ ਸੀ। ਉਹਨਾਂ ਦੀਆਂ ਲਾਸ਼ਾਂ ਪਈਆਂ ਸੀ। ਤਾਂ ਇਸ ਤੋਂ ਬਾਅਦ ਉਹ ਪੁੱਛਗਿੱਛ ਸ਼ੁਰੂ ਕਰਦੇ ਹਨ, ਆਲੇ ਦੁਆਲੇ ਲੋਕਾਂ ਤੋਂ ਪੁੱਛਦੇ ਹਨ। ਤਾਂ ਲੋਕ ਹੀ ਦੱਸਦੇ ਸੀ ਕਿ ਇਸ ਅਧਿਆਪਕ ਦੇ, ਜਾਣੀ ਕਿ ਤਕਦੀਰ ਸਿੰਘ ਦੇ ਦੋ ਬੇਟੇ ਇਸ ਘਰ ਵਿੱਚ ਰਹਿੰਦੇ ਸੀ। ਉਸ ਦਾ ਇੱਕ ਬੇਟਾ ਫੌਜ ਵਿੱਚ ਸੀ, ਤਾਂ ਕਰਕੇ ਉਸ ਨੂੰ ਜ਼ਿਆਦਾਤਰ ਬਾਹਰ ਰਹਿਣਾ ਪੈਂਦਾ ਸੀ, ਤਾਂ ਉਸ ਦੇ ਬੱਚੇ ਵੀ ਇਸ ਘਰ ਵਿੱਚ ਰਹਿੰਦੇ ਸੀ, ਜਦੋਂ ਕਿ ਉਸ ਦਾ ਸਭ ਤੋਂ ਛੋਟਾ ਬੇਟਾ ਕਰਮਵੀਰ ਉਰਫ ਲੀਲਾ ਉਹ ਅਲੱਗ ਰਹਿੰਦਾ ਸੀ, ਕਿਉਂਕਿ ਕੁੱਲ ਉਸਦੇ ਤਿੰਨ ਬੇਟੇ ਸੀ। ਤਾਂ ਹੁਣ ਇੱਕ ਕਮਰੇ ਦੇ ਵਿੱਚੋਂ ਜੋ ਚਾਰ ਬੱਚਿਆਂ ਦੀਆਂ ਲਾਸ਼ਾਂ ਮਿਲੀਆਂ ਸੀ, ਤਾਂ ਉਹਨਾਂ ਦੇ ਵਿੱਚੋਂ ਤਿੰਨ ਜੋ ਬੱਚੇ ਸੀ ਤਾਂ ਉਹ ਫੌਜੀ ਲੜਕੇ ਦੇ ਸੀ ਤੇ ਉਹਨਾਂ ਵਿੱਚੋਂ ਇੱਕ ਬੇਟਾ ਜੋ ਅਰਵਿੰਦ ਸੀ ਉਹ ਸੁਰਿੰਦਰ ਦਾ ਸੀ। ਤਾਂ ਇਸ ਤੋਂ ਇਲਾਵਾ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਸੁਰਿੰਦਰ ਦੀ ਇੱਕ ਬੇਟੀ ਵੀ ਹੈ, ਜਿਸ ਦਾ ਨਾਮ ਹੈ ਸੋਨਮ ਉਰਫ ਸੋਨੂ। ਤਾਂ ਫਿਰ ਉਸ ਦੀ ਤਲਾਸ਼ ਕੀਤੀ ਜਾਂਦੀ ਹੈ, ਉਸ ਨੂੰ ਹੋਰ ਥਾਵਾਂ ਤੇ ਲੱਭਿਆ ਜਾਂਦਾ ਹੈ, ਪਰ ਬਾਅਦ ਵਿੱਚ ਪਤਾ ਲੱਗਦਾ ਹੈ ਕਿ ਉਹ ਬਾਥਰੂਮ ਵਿੱਚ ਹੈ। ਜਦ ਬਾਥਰੂਮ ਅੰਦਰੋਂ ਬੰਦ ਹੁੰਦਾ ਹੈ, ਬਾਥਰੂਮ ਵਿੱਚੋਂ ਜਦੋਂ ਉਸ ਨੂੰ ਕੱਢਿਆ ਜਾਂਦਾ ਹੈ ਤਾਂ ਉਹ ਬੇਹੋਸ਼ੀ ਦੀ ਹਾਲਤ ਵਿੱਚ ਮਿਲਦੀ ਹੈ। ਤਾਂ ਇੱਥੇ ਦੱਸ ਦਈਏ ਕਿ ਉਸ ਸਮੇਂ ਉਹਨਾਂ ਦੇ ਘਰ ਦੇ ਵਿੱਚ ਦੋ ਮਿਸਤਰੀ ਵੀ ਕੰਮ ਕਰ ਰਹੇ ਸਨ, ਜੋ ਇਲੈਕਟ੍ਰੀਸ਼ੀਅਨ ਸੀ, ਸੁਨੀਲ ਤੇ ਮਨੋਜ। ਤਾਂ ਦੇਖਿਆ ਗਿਆ ਕਿ ਉਹਨਾਂ ਦੇ ਮੂੰਹ ਦੇ ਵਿੱਚੋਂ ਵੀ ਝੱਗ ਆ ਰਹੀ ਸੀ, ਤਾਂ ਉਹਨਾਂ ਨੂੰ ਵੀ PGI Rohtak ਦੇ ਵਿੱਚ ਭਰਤੀ ਕਰਾਇਆ ਜਾਂਦਾ ਹੈ। ਤਾਂ ਉਸ ਸਮੇਂ ਲੋਕਾਂ ਦੇ ਮਨ ਦੇ ਵਿੱਚ ਸਿਰਫ ਇਹੀ ਖਿਆਲ ਸੀ ਜਾਂ ਇਹੀ ਸੋਚ ਸੀ ਕਿ ਇਹਨਾਂ 7 ਹੱਤਿਆਵਾਂ ਨੂੰ ਕਿਸ ਨੇ ਅੰਜਾਮ ਦਿੱਤਾ ਹੋਵੇਗਾ।
ਤਾਂ ਇੰਨੇ ਨੂੰ ਕੀ ਹੁੰਦਾ ਹੈ ਕਿ ਜੋ ਪ੍ਰੋਮਿਲਾ ਸੀ, ਪ੍ਰੋਮਿਲਾ ਦਾ ਮਾਮਾ ਚੰਦਭਾਨ ਉੱਥੇ ਆਉਂਦਾ ਹੈ, ਤਾਂ ਉਹ ਪੁਲਿਸ ਨਾਲ ਗੱਲਾਂ ਕਰਨ ਲੱਗਦਾ ਹੈ। ਤਾਂ ਵਿੱਚ ਪੁਲਿਸ ਨੂੰ ਇਹ ਕਹਿ ਦਿੰਦਾ ਹੈ ਕਿ ਜੋ ਇਹ ਅਧਿਆਪਕ ਤਕਦੀਰ ਸਿੰਘ ਹੈ, ਜਦੋਂ ਇਹ ਰਿਟਾਇਰ ਹੋਇਆ ਸੀ ਤਾਂ ਇਸ ਨੂੰ ਕੁਝ ਪੈਸਾ ਮਿਲਿਆ ਸੀ, ਤਾਂ ਉਹ ਜੋ ਪੈਸਾ ਸੀ ਉਸ ਦੇ ਕਰਕੇ ਇਹਨਾਂ ਭਰਾਵਾਂ ਵਿੱਚ, ਦੋ ਭਰਾਵਾਂ ਵਿੱਚ, ਛੋਟਾ ਕਰਮਵੀਰ ਤੇ ਸੁਰਿੰਦਰ ਦੇ ਵਿੱਚ ਝਗੜਾ ਰਹਿੰਦਾ ਸੀ। ਤਾਂ ਇਸ ਕਰਕੇ ਮੈਨੂੰ ਸ਼ੱਕ ਹੈ ਕਿ ਇਹ ਸਭ ਕਰਮਵੀਰ ਨੇ ਹੀ ਕੀਤਾ ਹੈ। ਤਾਂ ਪੁਲਿਸ ਉਸ ਦੀਆਂ ਗੱਲਾਂ ਸੁਣ ਕੇ ਇਸ ਆਧਾਰ ਤੇ FIR ਦਰਜ ਕਰ ਲੈਂਦੀ ਹੈ। ਤਾਂ ਉੱਧਰ ਜਦੋਂ ਅਧਿਆਪਕ ਤਕਦੀਰ ਸਿੰਘ ਨੂੰ ਇਸ ਗੱਲ ਦਾ ਪਤਾ ਲੱਗਦਾ ਹੈ ਤਾਂ ਉਹ ਤੁਰੰਤ ਆਪ ਥਾਣੇ ਜਾਂਦਾ ਹੈ। ਤਾਂ ਉੱਥੇ ਜਾ ਕੇ ਉਹ ਪੁਲਿਸ ਵਾਲਿਆਂ ਨੂੰ ਦੱਸਦਾ ਹੈ ਕਿ ਚੰਦਰਭਾਨ ਦੀ ਇਹ ਗੱਲ ਗਲਤ ਹੈ, ਤਾਂ ਮੈਨੂੰ ਲੱਗਦਾ ਹੈ ਕਿ ਇਹ ਸਭ ਮੇਰੀ ਪੋਤੀ ਸੋਨਮ ਨੇ ਕੀਤਾ ਹੈ ਜਾਂ ਕਿਤੇ ਨਾ ਕਿਤੇ ਉਸ ਦਾ ਇਸ ਸਭ ਦੇ ਪਿੱਛੇ ਹੱਥ ਹੈ। ਤਾਂ ਪੁਲਿਸ ਵਾਲੇ ਉਸ ਨੂੰ ਪੁੱਛਣ ਲੱਗਦੇ ਹਨ ਕਿ ਕਿਉਂ, ਤੈਨੂੰ ਇਹ ਕਿਉਂ ਲੱਗਦਾ ਹੈ? ਤਾਂ ਹੁਣ ਤਕਦੀਰ ਸਿੰਘ ਦੱਸਦਾ ਹੈ ਕਿ ਉਸ ਦੀ ਪੋਤੀ ਸੋਨਮ ਰੋਹਤਕ ਦੇ ਇੱਕ ਕਾਲਜ ਦੇ ਵਿੱਚ BA ਦੀ ਪੜ੍ਹਾਈ ਕਰ ਰਹੀ ਸੀ। ਤਾਂ ਉੱਥੇ ਹੀ ਉਹਨਾਂ ਦੇ ਗੁਆਂਢ ਦਾ ਇੱਕ ਲੜਕਾ ਜਿਸ ਦਾ ਨਾਮ ਨਵੀਨ ਉਰਫ ਮੋਨੂ ਸੀ ਤੇ ਉਸ ਦੇ ਪਿਤਾ ਦਾ ਨਾਮ ਕਪੂਰ ਸਿੰਘ ਸੀ, ਉਹ ਵੀ ਉੱਥੇ ਕੰਪਿਊਟਰ ਸੈਂਟਰ ਦੇ ਵਿੱਚ ਪੜ੍ਹਾਈ ਕਰਦਾ ਸੀ। ਤਾਂ ਇਸ ਦੇ ਨਾਲ ਇੱਕੋ ਜਗ੍ਹਾ ਤੇ ਮਿਲਣ ਦੇ ਨਾਲ ਇਹਨਾਂ ਦੀ ਆਪਸ ਦੇ ਵਿੱਚ ਦੋਸਤੀ ਹੋ ਜਾਂਦੀ ਹੈ ਤੇ ਦੋਸਤੀ ਪਿਆਰ ਵਿੱਚ ਬਦਲ ਜਾਂਦੀ ਹੈ। ਤਾਂ ਘਰਦਿਆਂ ਨੂੰ ਵੀ ਪਤਾ ਲੱਗ ਜਾਂਦਾ ਹੈ, ਉਹ ਉਸ ਨੂੰ ਬਹੁਤ ਰੋਕਦੇ ਹਨ ਪਰ ਉਹ ਨਹੀਂ ਰੁਕੇ। ਤਾਂ ਹੁਣ ਇਹ ਗੱਲ ਸੁਣ ਕੇ ਪੁਲਿਸ ਹੋਰ ਚੁਕੰਨੀ ਹੋ ਜਾਂਦੀ ਹੈ। ਤਾਂ ਹੁਣ ਪੁਲਿਸ ਦੋਨੇ ਥਿਊਰੀਆਂ ਤੇ ਕੰਮ ਕਰਨ ਲੱਗਦੀ ਹੈ। ਤਾਂ ਉੱਧਰ ਜਦੋਂ ਪੋਸਟਮਾਰਟਮ ਰਿਪੋਰਟ ਆਉਂਦੀ ਹੈ ਤਾਂ ਉਸ ਵਿੱਚ ਇਹ ਆਉਂਦਾ ਹੈ ਕਿ ਇਹਨਾਂ ਸਾਰਿਆਂ ਬੰਦਿਆਂ ਨੂੰ ਜਾਂ ਬੱਚਿਆਂ ਨੂੰ ਪਹਿਲਾਂ ਕੋਈ ਨਸ਼ੀਲੀ ਦਵਾਈ ਖਿਲਾਈ ਗਈ ਤੇ ਬਾਅਦ ਵਿੱਚ ਉਹਨਾਂ ਦਾ ਗਲਾ ਘੁੱਟ ਦਿੱਤਾ ਗਿਆ, ਕਿਉਂਕਿ ਸਾਰੀਆਂ ਲਾਸ਼ਾਂ ਦੇ ਗਲੇ ਦੇ ਉੱਤੇ ਇੱਕੇ ਤਰ੍ਹਾਂ ਦੇ ਨਿਸ਼ਾਨ ਸੀ। ਇਸ ਤੋਂ ਇਹ ਸ਼ੋਅ ਹੁੰਦਾ ਸੀ ਕਿ ਇਹਨਾਂ ਦਾ ਇੱਕ ਹੀ ਰੱਸੀ ਦੇ ਨਾਲ ਗਲਾ ਘੁੱਟਿਆ ਗਿਆ ਸੀ। ਤਾਂ ਹੁਣ ਇਸ ਤੋਂ ਬਾਅਦ ਪੁਲਿਸ ਆਪਣੀਆਂ ਕੋਸ਼ਿਸ਼ਾਂ ਹੋਰ ਤੇਜ਼ ਕਰ ਦਿੰਦੀ ਹੈ ਤੇ ਉਹ ਉਸਦੇ ਪ੍ਰੋਮਿਲਾ ਦੇ ਮਾਮੇ ਦੀ ਕਹੀ ਗੱਲ ਅਤੇ ਉਸਦੇ ਦਾਦੇ ਦੀ ਦੱਸੀ ਗੱਲ ਦੋਨਾਂ ਦੇ ਉੱਤੇ ਕੰਮ ਕਰਦੀ ਹੈ। ਤਾਂ ਨਤੀਜਾ ਇਹ ਹੁੰਦਾ ਹੈ ਕਿ 2 ਦਿਨ ਬਾਅਦ ਨਵੀਨ ਉਰਫ ਮੋਨੂ ਨੂੰ ਫੜ ਲਿਆ ਜਾਂਦਾ ਹੈ।
ਤਾਂ ਉਸ ਤੋਂ ਜਦੋਂ ਪੁਲਿਸ ਪੁੱਛਗਿੱਛ ਕਰਦੀ ਹੈ ਤਾਂ ਉਹ ਜਲਦੀ ਹੀ ਕਬੂਲ ਕਰ ਲੈਂਦਾ ਹੈ ਕਿ ਹਾਂ, ਮੇਰੇ ਸੋਨਮ ਦੇ ਨਾਲ ਰਿਲੇਸ਼ਨ ਸੀ, ਅਸੀਂ ਲਗਭਗ 1.5 ਸਾਲ ਪਹਿਲਾਂ ਮਿਲੇ ਸੀ ਤਾਂ ਸਾਨੂੰ ਪਿਆਰ ਹੋ ਗਿਆ ਅਤੇ ਪਰ ਘਰਦਿਆਂ ਨੂੰ ਪਤਾ ਲੱਗਣ ਤੇ ਸਾਨੂੰ ਬਹੁਤ ਰੋਕ ਟੋਕ ਕੀਤੀ ਗਈ ਅਤੇ ਨਤੀਜਾ ਇਹ ਹੋਇਆ ਕਿ ਅਸੀਂ ਇਹ ਪਲਾਨ ਬਣਾਇਆ। ਤਾਂ ਉਹ ਦੱਸਦਾ ਹੈ ਕਿ 2008 ਦੇ ਵਿੱਚ ਅਸੀਂ ਪਹਿਲੀ ਵਾਰ ਮਿਲੇ ਤੇ ਅਸੀਂ ਰਿਲੇਸ਼ਨ ਬਣਾਏ। ਉਸ ਤੋਂ ਬਾਅਦ ਸਾਨੂੰ ਇਸ ਦੀ ਆਦਤ ਪੈ ਗਈ ਤੇ ਅਸੀਂ ਇੱਕ ਦੂਜੇ ਨੂੰ ਛੱਡ ਨਹੀਂ ਸਕੇ, ਪਰ ਘਰ ਦੇ ਇਸ ਦੇ ਵਿਰੁੱਧ ਸੀ। 7-8 ਮਹੀਨੇ ਪਹਿਲਾਂ ਸੋਨਮ ਦੀ ਮਾਤਾ ਜਾਣੀ ਪ੍ਰੋਮਿਲਾ ਨੇ ਸਾਨੂੰ ਮਿਲਦੇ ਦੇਖ ਲਿਆ ਤਾਂ ਉਸਨੇ ਸੋਨਮ ਨੂੰ ਕਿਹਾ ਕਿ ਜੇਕਰ ਤੇਰੇ ਘਰ ਜਾਂ ਤੇਰੇ ਪਿਤਾ ਨੂੰ ਪਤਾ ਲੱਗ ਗਿਆ ਤਾਂ ਉਹ ਤੈਨੂੰ ਜਾਨ ਤੋਂ ਮਾਰ ਦੇਣਗੇ। ਤਾਂ ਇਹ ਸੁਣ ਕੇ ਸੋਨਮ ਘਬਰਾ ਜਾਂਦੀ ਹੈ ਤੇ ਇਹ ਸਾਰੀ ਗੱਲ ਨਵੀਨ ਨੂੰ ਦੱਸਦੀ ਹੈ, ਕਿਉਂਕਿ ਇਹਨਾਂ ਦੋਨਾਂ ਦੀ ਕਾਸਟ ਤੇ ਜਾਤ ਸੇਮ ਸੀ। ਤਾਂ ਹੁਣ ਸੋਨਮ ਤੇ ਪਾਬੰਦੀਆਂ ਲੱਗ ਜਾਂਦੀਆਂ ਹਨ, ਉਸ ਦੀ ਪੜ੍ਹਾਈ ਨੂੰ ਵੀ ਬੰਦ ਕਰ ਦਿੱਤਾ ਜਾਂਦਾ ਹੈ, ਉਸ ਨੂੰ ਕਾਲਜ ਨਹੀਂ ਜਾਣ ਦਿੱਤਾ ਜਾਂਦਾ, ਪਰ ਇਹ ਦੋਨੋਂ ਮਿਲਣ ਦੇ ਲਈ ਹਰ ਯਤਨ ਕਰਦੇ ਹਨ। ਹੁਣ ਅੱਗੇ ਪੁੱਛਗਿੱਛ ਵਿੱਚ ਨਵੀਨ ਜੋ ਖੁਲਾਸਾ ਕਰਦਾ ਹੈ, ਉਹ ਦੱਸਦਾ ਹੈ ਕਿ ਇਸ ਦੀ ਪਲਾਨਿੰਗ 25-26 ਦਿਨ ਪਹਿਲਾਂ ਹੀ ਉਹਨਾਂ ਨੇ ਸ਼ੁਰੂ ਕੀਤੀ ਸੀ। ਤਾਂ ਉਹ ਚਾਹੁੰਦੇ ਸੀ ਕਿ ਸਾਰੇ ਪਰਿਵਾਰ ਨੂੰ ਹੀ ਮਾਰ ਦਿੱਤਾ ਜਾਵੇ, ਤਾਂ ਇਸ ਤੋਂ ਬਾਅਦ ਉਹਨਾਂ ਨੂੰ ਕੋਈ ਵੀ ਦੇਖਣ ਵਾਲਾ ਜਾਂ ਕੋਈ ਵੀ ਰੋਕਣ ਵਾਲਾ ਨਹੀਂ ਹੋਵੇਗਾ। ਤਾਂ ਇਸ ਤਰ੍ਹਾਂ ਪਲਾਨਿੰਗ ਨੂੰ ਅੱਗੇ ਵਧਾਉਂਦੇ ਹੋਏ ਤਾਂ ਨਵੀਨ ਹੁਣ ਆਪਣੇ ਇੱਕ ਦੋਸਤ ਕੋਲ ਜਾਂਦਾ ਹੈ ਜੋ ਛਾਂਗ ਪਿੰਡ ਦਾ ਸੀ, ਜਿਸ ਦਾ ਨਾਮ ਜਸਵੀਰ ਸੀ, ਜਸਵੀਰ ਉਰਫ ਜੱਸੂ। ਉਹ ਉਸ ਕੋਲ ਜਾ ਕੇ ਉਸ ਨੂੰ ਕਹਿੰਦਾ ਹੈ ਕਿ ਮੈਨੂੰ ਨੀਂਦ ਦੀਆਂ ਗੋਲੀਆਂ ਦੀ ਜ਼ਰੂਰਤ ਹੈ। ਤਾਂ ਜੱਸੂ ਉਸ ਨੂੰ ਪੁੱਛਦਾ ਹੈ ਕਿ ਉਸਨੇ ਇਹ ਗੋਲੀਆਂ ਕੀ ਕਰਨੀਆਂ ਹਨ। ਤਾਂ ਨਵੀਨ ਕਹਿੰਦਾ ਹੈ ਕਿ ਮੈਨੂੰ ਇਹ ਬਹੁਤ ਜ਼ਿਆਦਾ ਜ਼ਰੂਰੀ ਚਾਹੀਦੀਆਂ ਹਨ। ਤਾਂ ਜੱਸੂ ਉਸ ਨੂੰ ਅੱਗੇ ਤੋਂ ਓਮਵੀਰ ਉਰਫ ਕਾਲਾ ਤੋਂ ਇਹ ਗੋਲੀਆਂ ਦਵਾ ਦਿੰਦਾ ਹੈ। ਤਾਂ ਨਵੀਨ ਉੱਥੋਂ 100 ਗੋਲੀਆਂ ਨੀਂਦ ਦੀਆਂ ਖਰੀਦਦਾ ਹੈ, ਲਗਭਗ 400 ਰੁਪਏ ਖਰਚ ਕਰਕੇ ਉਹ ਗੋਲੀਆਂ ਖਰੀਦਦਾ ਹੈ। ਉਸ ਤੋਂ ਬਾਅਦ ਉਹਨਾਂ ਨੂੰ ਇੱਕ ਕਟੋਰੀ ਦੇ ਵਿੱਚ ਪਾ ਕੇ ਪੱਥਰ ਦੇ ਨਾਲ ਕੁੱਟਣ ਲੱਗਦਾ ਹੈ। ਤਾਂ ਜੱਸੂ ਉਸ ਨੂੰ ਫੇਰ ਪੁੱਛਦਾ ਹੈ ਕਿ ਇਹ ਤੂੰ ਕੀ ਕਰਨੀਆਂ ਨੇ, ਪਰ ਨਵੀਨ ਉਸ ਨੂੰ ਕੋਈ ਜਵਾਬ ਨਹੀਂ ਦਿੰਦਾ। ਤਾਂ ਉਹ ਉਹਨਾਂ ਗੋਲੀਆਂ ਦਾ ਬਰੀਕ ਪਾਊਡਰ ਬਣਾ ਲੈਂਦਾ ਹੈ। ਉਹ ਉੱਥੋਂ ਆ ਜਾਂਦਾ ਹੈ ਤੇ ਉਸ ਤੋਂ ਬਾਅਦ ਉਹ ਸੋਨਮ ਨਾਲ ਫੋਨ ਤੇ ਗੱਲ ਕਰਦਾ ਹੈ, ਕਿਉਂਕਿ ਫੋਨ ਤੇ ਗੱਲ ਤਾਂ ਉਹਨਾਂ ਦੀ ਲਗਾਤਾਰ ਹੀ ਹੋ ਰਹੀ ਸੀ। ਉਹ ਫੋਨ ਤੇ ਗੱਲ ਕਰਕੇ ਉਸ ਨੂੰ ਬੁਲਾ ਕੇ ਇਹ ਗੋਲੀਆਂ ਦਾ ਪਾਊਡਰ ਸੋਨਮ ਨੂੰ ਫੜਾ ਦਿੰਦਾ ਹੈ।
ਤਾਂ ਇੱਕ ਦਿਨ ਰਾਤ ਨੂੰ 8 ਵਜੇ ਸੋਨਮ ਦਾ ਫੋਨ ਆਉਂਦਾ ਹੈ ਕਿ ਅੱਜ ਮੈਂ ਜੋ ਸਬਜ਼ੀ ਬਣਾਈ ਸੀ ਉਸ ਦੇ ਵਿੱਚ ਜਾਂ ਜੋ ਦੁੱਧ ਦਿੱਤਾ ਸੀ ਪੀਣ ਦੇ ਲਈ, ਉਸ ਦੇ ਵਿੱਚ ਇਹ ਸਾਰੀਆਂ ਗੋਲੀਆਂ ਮਿਕਸ ਕਰਕੇ ਸਾਰਿਆਂ ਨੂੰ ਖਵਾ ਦਿੱਤੀਆਂ ਹਨ। ਤਾਂ ਰਾਤ ਨੂੰ 10 ਵਜੇ ਨਵੀਨ ਉਸਦੇ ਘਰ ਜਾਂਦਾ ਹੈ। ਮੂਹਰੇ ਹੀ ਉਸਦੇ ਮਾਂ-ਪਿਓ ਪਏ ਹੁੰਦੇ ਹਨ। ਉਹ ਉਹਨਾਂ ਦਾ ਗਲਾ ਘੁੱਟਦਾ ਹੈ ਤੇ ਮਾਰ ਦਿੰਦਾ ਹੈ। ਤੇ ਉਸ ਤੋਂ ਬਾਅਦ ਉਹ ਅੱਗੇ ਕਮਰੇ ਵਿੱਚ ਜਾਂਦਾ ਹੈ ਜਿੱਥੇ ਬੱਚੇ ਸੋਨਿਕਾ, ਮੋਨਿਕਾ, ਅਰਵਿੰਦ ਤੇ ਵਿਸ਼ਾਲ ਪਏ ਸੀ। ਤਾਂ ਉੱਥੇ ਜਾ ਕੇ ਉਹ ਉਹਨਾਂ ਦਾ ਗਲਾ ਘੁੱਟ ਦਿੰਦਾ ਹੈ ਤੇ ਉਹਨਾਂ ਦੀ ਹੱਤਿਆ ਕਰ ਦਿੰਦਾ ਹੈ। ਤਾਂ ਇਸ ਤੋਂ ਬਾਅਦ ਉਹ ਉਹਨਾਂ ਦੇ ਸਾਹਮਣੇ ਜੋ ਘਰ ਸੀ ਜਿੱਥੇ ਉਸ ਦੀ ਦਾਦੀ ਤੇ ਦਾਦਾ ਰਹਿੰਦੇ ਸੀ, ਉੱਥੇ ਜਾ ਕੇ ਉਸ ਦੀ ਦਾਦੀ ਦਾ ਕਤਲ ਕਰਦਾ ਹੈ। ਇਹ ਸਭ ਕਰਕੇ ਉਹ ਸ਼ਾਂਤੀ ਦੇ ਨਾਲ ਬੈਠ ਜਾਂਦੇ ਹਨ, ਆਪਸ ਵਿੱਚ ਗੱਲ ਕਰਦੇ ਹਨ ਕਿ ਹੁਣ ਤਾਂ ਸਾਨੂੰ ਕੋਈ ਵੀ ਰੋਕਣ ਵਾਲਾ ਜਾਂ ਕੋਈ ਵੀ ਦੇਖਣ ਵਾਲਾ ਨਹੀਂ ਹੈ। ਤਾਂ ਹੈਰਾਨੀ ਦੀ ਗੱਲ ਦੇਖੋ, ਹੈਰਾਨੀ ਦੀ ਗੱਲ ਇਹ ਸੀ ਕਿ ਇਹ ਸਭ ਕਤਲ ਕਰਨ ਤੋਂ ਬਾਅਦ ਉਹ ਆਪਸ ਵਿੱਚ ਰਿਲੇਸ਼ਨ ਬਣਾਉਂਦੇ ਹਨ ਕਿ ਹੁਣ ਸਾਨੂੰ ਕੋਈ ਰੋਕ ਟੋਕ ਨਹੀਂ, ਨਾ ਕੋਈ ਸਾਨੂੰ ਦੇਖੇਗਾ। ਪੁਲਿਸ ਦੀ ਪੁੱਛਗਿੱਛ ਵਿੱਚ ਨਵੀਨ ਇਹ ਸਾਰੇ ਖੁਲਾਸੇ ਕਰਦਾ ਹੈ। ਤਾਂ ਹੁਣ ਅੱਗੇ ਜਦੋਂ ਇਹ ਮਾਮਲਾ ਅਦਾਲਤ ਦੇ ਵਿੱਚ ਜਾਂਦਾ ਹੈ ਤਾਂ ਉੱਥੇ ਇਹ ਦੋਨੋਂ ਕਹਿੰਦੇ ਹਨ ਕਿ ਸਾਡਾ ਕੋਈ ਕਸੂਰ ਨਹੀਂ ਹੈ, ਸਾਡੀ ਸਿਰਫ ਦੋਸਤੀ ਸੀ, ਸਾਡੇ ਵਿੱਚ ਕੋਈ ਪਿਆਰ ਵਗੈਰਾ ਕੁਝ ਵੀ ਨਹੀਂ ਸੀ, ਸਾਨੂੰ ਸਿਰਫ ਫਸਾਇਆ ਜਾ ਰਿਹਾ ਹੈ। ਇਹ ਕਹਿੰਦੇ ਹਨ ਕਿ ਦਾਦਾ ਆਪਣੇ ਬੇਟੇ ਨੂੰ ਬਚਾਉਣ ਲਈ ਸਾਨੂੰ ਫਸਾ ਰਿਹਾ ਹੈ, ਜਦ ਕਿ ਇਹ ਸਭ ਮੇਰੇ ਚਾਚੇ ਨੇ ਕੀਤਾ ਹੈ। ਪੁਲਿਸ ਵੀ ਇਹਨਾਂ ਦੇ ਨਾਲ ਮਿਲੀ ਹੋਈ ਹੈ। ਪਰ ਸਬੂਤਾਂ ਦੇ ਆਧਾਰ ਤੇ 2014 ਦੇ ਵਿੱਚ ਇਹਨਾਂ ਨੂੰ ਫਾਂਸੀ ਦੀ ਸਜ਼ਾ ਸੁਣਾਈ ਜਾਂਦੀ ਹੈ। ਪਰ ਅੱਗੇ ਜਾ ਕੇ ਇਹ ਆਪਣੇ ਆਪ ਨੂੰ ਬੇਕਸੂਰ ਕਹਿੰਦੇ ਹਨ ਕਿ ਅਸੀਂ ਬੇਕਸੂਰ ਹਾਂ। ਇਹ ਸੁਪਰੀਮ ਕੋਰਟ ਵਿੱਚ ਜਾਂਦੇ ਹਨ, ਪਰ ਇਹਨਾਂ ਦੀ ਸਜ਼ਾ ਇਸ ਤਰ੍ਹਾਂ ਹੀ ਬਰਕਰਾਰ ਰਹਿੰਦੀ ਹੈ। ਤਾਂ ਹੁਣ ਆਲੇ ਦੁਆਲੇ ਜਿਨ੍ਹਾਂ ਨੂੰ ਵੀ ਇਸ ਘਟਨਾਕ੍ਰਮ ਬਾਰੇ ਪਤਾ ਲੱਗਿਆ ਸੀ ਤਾਂ ਸਭ ਕੋਈ, ਹਰ ਕੋਈ ਹੈਰਾਨ ਸੀ ਕਿ ਇਹਨਾਂ ਨੇ ਆਪਣੀ ਹਵਸ ਮਿਟਾਉਣ ਦੇ ਲਈ ਆਪਣੇ ਹੀ ਪਰਿਵਾਰ ਦੇ 7 ਮੈਂਬਰਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਤਾਂ ਹਰ ਕੋਈ ਹੈਰਾਨ ਸੀ ਕਿ ਇਸ ਤਰ੍ਹਾਂ ਕਿਵੇਂ ਕੋਈ ਕਰ ਸਕਦਾ ਹੈ। ਇਹ ਇਨਸਾਨੀਅਤ ਨੂੰ ਸ਼ਰਮਸਾਰ ਕਰਨ ਯੋਗ ਹੈ। ਤਾਂ ਜੀ ਦੋਸਤੋ, ਕਿਵੇਂ ਦੀ ਲੱਗੀ ਅੱਜ ਦੀ ਕਹਾਣੀ? ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਆਪਣੀ ਰਾਏ ਜਾਂ ਸੁਝਾਅ ਵੀ ਜ਼ਰੂਰ ਦੇਣਾ। ਜਲਦ ਹੀ ਮਿਲਾਂਗੇ ਇੱਕ ਨਵੀਂ ਤੇ ਸੱਚੀ ਕਹਾਣੀ ਦੇ ਨਾਲ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।